ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਰਾਮਪੁਰੇ ਪਿੰਡ ਦੇ ਵਿੱਚ ਖੜੇ ਆਂ। ਰਾਮਪੁਰਾ ਪਿੰਡ ਮੇਰਾ ਖੁਦ ਦਾ ਆਪਣਾ ਪਿੰਡ ਆਗਾ। ਰਾਮਪੁਰੇ ਪਿੰਡ ਦੇ ਨੌਜਵਾਨਾਂ ਨੇ ਇੱਕ ਹੰਭਲਾ ਮਾਰਿਆਗਾ, ਧਰਮਸ਼ਾਲਾ ਨੂੰ ਇੱਕ ਪੈਲਸ ਦਾ ਰੂਪ ਦਿੱਤਾਗਾ, ਜੋ ਕਿ ਇੱਕ ਬਹੁਤ ਹੀ ਵਧੀਆ ਉਪਰਾਲਾ ਗਾ, ਜਿੱਥੇ ਗਰੀਬ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਆ। ਕੋਈ ਮਰਗ ਦੇ ਭੋਗ, ਕੋਈ ਖੁਸ਼ੀ ਦੇ ਪ੍ਰੋਗਰਾਮ, ਕਿਸੇ ਨੇ ਜਾਗੋ ਕੱਢਣੀ ਹੈ, ਕਿਸੇ ਨੇ ਕੋਈ ਹੋਰ ਪ੍ਰੋਗਰਾਮ ਕਰਾਉਣਾ, ਕੋਈ ਰਾਜਨੀਤਿਕ ਧਾਰਮਿਕ ਪ੍ਰੋਗਰਾਮ ਕਰਵਾਉਣਾਗਾ, ਉਹ ਇਸ ਮਿੰਨੀ ਪੈਲਸ ਦੇ ਵਿੱਚ ਕਰਵਾਏ ਜਾ ਸਕਦੇ ਨੇ। ਇਹ ਨਗਰ ਪਿੰਡ ਰਾਮਪੁਰਾ ਦੇ ਨਗਰ ਦੇ ਸਹਿਯੋਗ ਦੇ ਨਾਲ, ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਸ਼ੁਰੂ ਕੀਤਾ ਗਿਆ ਕੰਮ, ਤੇ ਇਸ ਨੂੰ ਨੇਪਰੇ ਚੜਾਉਣ ਲਈ ਸਾਡੇ ਜਿਹੜੇ ਨਗਰ ਰਾਮਪੁਰਾ ਦੇ ਸ- ਸਹਿਯੋਗੀ ਨੇ, ਦਾਨੀ ਸੱਜਣ ਨੇ, ਉਹਨਾਂ ਦੇ ਨਾਮ ਵੀ ਤੁਹਾਨੂੰ ਦੱਸਦੇ ਆਂ, ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਹੈ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਜਿਹੜੇ ਦਾਨੀ ਸੱਜਣਾ ਨੇ ਹੁਣ ਜਿਹੜੀਆਂ ਚੀਜ਼ਾਂ ਦੀ ਲੋੜ ਸੀ, ਹੁਣ ਪਿਛਲੇ ਦਿਨਾਂ ਦੇ ਵਿੱਚ ਗਰਮੀ ਦੇ ਗਰਮੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੱਖਿਆਂ ਦੀ ਲੋੜ ਸੀ, ਪੱਖੇ ਦਾਨ ਕੀਤੇ ਨੇ, ਉਹਨਾਂ ਦੇ ਅਸੀਂ ਨਾਂ ਲਵਾਂਗੇ। ਅ, ਪੱਖਾ ਜਿਹੜੇ ਵੱਡੇ ਪੱਖੇ ਹੁੰਦੇ ਆ, ਸਾਈਡਾਂ ਤੇ, ਕੰਧਾਂ ਤੇ, ਦੀਵਾਰਾਂ ਤੇ ਲੱਗਦੇ ਨੇ, ਉਹ ਸਾਨੂੰ ਦਿੱਤੇ ਨੇ ਜਸਵੰਤ ਸਿੰਘ ਚਹਿਲ ਥਾਣੇਦਾਰ, ਹਰਦੀਪ ਸਿੰਘ ਬਾਠ ਟੀਨਾ ਚੱਕੀ ਵਾਲਾ, ਡਾਕਟਰ ਸੁਖਵੰਤ ਸਿੰਘ ਸੁੱਖੀ, ਗੁਰਸੇਵਕ ਸਿੰਘ ਢਿੱਲੋਂ ਡੈਰੀ ਵਾਲਾ, ਮਾਸਟਰ ਰਣਜੀਤ ਸਿੰਘ ਸਿੱਧੂ ਜੀਤੀ ਵੀ ਕਹਿ ਦਿੰਦੇ ਹਾਂ ਅਸੀਂ, ਰੈਂਪਾ ਸਿੰਘ ਭੁੱਲਰ ਕੌੜਾ, ਰੂਪ ਸਿੰਘ ਭੁੱਲਰ ਕੌੜਾ, ਸ਼ਿਵਪਾਲ ਸਿੰਘ ਆੜਤੀਆ, ਅਸੀਂ ਸ਼ਿਵਪਾਲ ਕਹਿ ਦਿੰਦੇ ਹਾਂ, ਸਿਓਪਾਲ ਨਾਂਗਾ ਦਾ ਆੜਤੀਆ, ਉਹਨਾਂ ਨੇ ਸਾਨੂੰ ਪੱਖਾ ਦਿੱਤਾਗਾ। ਜਤਿੰਦਰ ਤੇ ਰਾਜੂ ਮੱਖਣ ਲਾਲ ਆੜਤੀਏ ਦੇ ਬੇਟੇ ਨੇ, ਉਹਨਾਂ ਨੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਸਾਨੂੰ ਵੱਡੇ ਪੱਖੇ ਦਿੱਤੇ ਨੇ। ਗੁਰਪ੍ਰੀਤ ਸਿੰਘ ਉਰਫ ਭੋਲਾ, ਜੋ ਕਿ ਇੰਸਪੈਕਟਰ ਨੇ, ਉਹਨਾਂ ਨੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਸਾਨੂੰ ਪੱਖੇ ਦਿੱਤੇ ਨੇ। ਗੁਰਮੇਲ ਸਿੰਘ ਔਲਖ ਜਿਹੜਾ ਮੋਟਰਾਂ ਵਾਲਾ ਹੈ, ਉਹਨੇ ਵੀ ਸਾਨੂੰ ਸੋਫਾ ਸੈੱਟ ਦਿੱਤਾਗਾ, ਜਿੱਥੇ ਵਿਆਹ ਵਾਲੇ ਮੁੰਡਾ ਤੇ ਕੁੜੀ ਜਿਹੜੇ ਬਹਿੰਦੇ ਨੇ ਉਹਨਾਂ ਵਾਸਤੇ ਸੋਫਾ ਸੈੱਟ ਦਿੱਤਾਗਾ। ਗੁਰਪ੍ਰੀਤ ਡੈਰੀ ਵਾਲਾ, ਉਹਨੇ ਦੋ ਦਰਵਾਜ਼ੇ ਦਿੱਤੇ ਨੇ, ਦਰਵਾਜ਼ਿਆਂ ਦੀ ਲੋੜ ਸੀਗੀ, ਦੋ ਦਰਵਾਜ਼ੇ ਸਾਡੇ ਸਰਕਾਰੀ ਸਕੂਲ ਦੇ ਵਿੱਚ ਹੈੱਡਮਾਸਟਰ ਹੁੰਦੇ ਸੀ, ਉਹਨਾਂ ਨੇ ਦਿੱਤੇ ਨੇ ਸਾਨੂੰ। ਅੱਜ ਕੱਲ ਉਹਨਾਂ ਦਾ ਦਰਵਾ- ਹੈਡ- ਦਰਵਾਜ਼ਿਆਂ ਦਾ ਕੰਮ ਹੈਗਾ। ਤੇ ਸੱਤ ਵਾਲੇ ਪੱਖਿਆਂ ਦੀ ਲੋੜ ਸੀ, ਸੱਤ ਵਾਲੇ ਪੱਖੇ ਸਾਨੂੰ ਅਮਰੀਕ ਸਿੰਘ ਬਾਜੀਗਰ ਬਰਾਦਰੀ ਦੇ ਵਿੱਚੋਂ ਨੇ ਜਿਹੜੇ, ਉਹਨਾਂ ਨੇ ਦਿੱਤਾਗਾ। ਜੀਤਾ ਸਿੰਘ ਭੁੱਲਰ ਕੌੜਾ, ਗੁਰਜੀਤ ਸਿੰਘ ਹਲਵਾਈ ਹੈਗਾ, ਬਲਦੇਵ ਸਿੰਘ ਮਹਿਰਾ ਦਾ ਲੜਕਾ ਗਾ, ਉਹਨੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ, ਡਾਕਟਰ ਮਨਦੀਪ ਸਿੰਘ ਤੇ ਜਰਨੈਲ ਸਿੰਘ ਰਾਜਾ ਸਿੱਖ, ਇਹਨਾਂ ਨੇ ਸਾਨੂੰ ਸੱਤ ਵਾਲੇ ਪੱਖੇ ਦਿੱਤੇ ਨੇ। ਤੇ ਇਸੇ ਕਰਕੇ ਜਿਹੜੀ ਸਾਨੂੰ ਹੁਣ ਹੋਰ ਚੀਜ਼ਾਂ ਲੋੜੀਂਦੀਆਂ ਨੇ, ਜਿਹੜੀਆਂ ਕਿ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਅੱਗੇ ਵਿਆਹਾਂ ਦਾ ਸੀਜ਼ਨ ਆਉਂਦਾ ਹੈ, ਇੱਥੇ ਜਿਹੜੀਆਂ ਚੀਜ਼ਾਂ ਦੀ ਲੋੜ ਆ, ਅਸੀਂ ਉਹ ਚੀਜ਼ਾਂ ਵੀ ਤੁਹਾਨੂੰ ਜ਼ਰੂਰ ਦੱਸਦੇ ਹਾਂ। ਜੇ ਕੋਈ ਦਾਨੀ ਸੱਜਣ, ਕੋਈ ਐਨ ਆਰ ਆਈ ਵੀਰ ਜਾਂ ਕੋਈ ਦਾਨ ਕਰਨਾ ਚਾਹੁੰਦਾ ਹੈ, ਕਿਉਂਕਿ ਇਲੈਕਸ਼ਨ ਦਾ ਸਮਾਂ ਗਾ, ਜਾਂ ਕੋਈ ਰਾਜਨੀਤਿਕ ਲੀਡਰ ਸਾਨੂੰ ਕੋਈ ਦਾਨ ਕਰਨਾ ਚਾਹੁੰਦਾ ਹੈ, ਤਾਂ ਸਾਡੇ ਨਾਲ ਜਿਹੜੀ ਕਮੇਟੀ ਖੜੀ ਹੈ, ਕਮੇਟੀ ਦੇ ਨਾਲ ਸੰਪਰਕ ਕਰ ਸਕਦਾਗਾ।
ਤੇ ਆਹ ਚੀਜ਼ਾਂ ਦੀ ਲੋੜ ਆ, ਤੁਹਾਨੂੰ ਦੱਸਦੇ ਆ। ਦੋ ਸ਼ੈੱਡ ਪਾਉਣ ਵਾਲੇ ਆ, ਜਿੱਥੇ ਇੱਕ ਤਾਂ ਜਿੱਥੇ ਹਲਵਾਈਆਂ ਦਾ ਕੰਮ ਹੁੰਦਾਗਾ ਉੱਥੇ ਸ਼ੈੱਡ ਦੀ ਲੋੜ ਆ, ਇੱਕ ਜਿੱਥੇ ਖਾਣਾ ਖਾਣ ਵਾਸਤੇ ਸਟਾਲਾਂ ਲੱਗਦੀਆਂ ਨੇ ਉੱਥੇ ਸ਼ੈੱਡ ਦੀ ਲੋੜ ਆ। ਇਹਦਾ ਟੋਟਲ ਖਰਚਾ ਪੰਜਾਹ ਹਜ਼ਾਰ ਰੁਪਈਆ ਇੱਕ ਸ਼ੈੱਡ ਦਾ ਖਰਚਾ ਗਾ। ਦੋ ਸ਼ੈੱਡਾਂ ਦੀ ਲੋੜ ਆ ਸਾਨੂੰ, ਇੱਕ ਲੱਖ ਰੁਪਈਆ ਸ਼ੈੱਡਾਂ ਵਾਸਤੇ ਚਾਹੀਦਾ ਗਾ। ਇੱਕ ਫਰਸ਼ ਦੀ ਲੋੜ ਆ, ਫਰਸ਼ ਹਜੇ ਕੱਚਾ ਗਾ, ਫਰਸ਼ ਤੇ ਦੋ ਲੱਖ ਰੁਪਈਏ ਦਾ ਖਰਚਾ ਜਿਹੜਾ ਐਸਟੀਮੇਟ ਲਵਾਇਆ ਗਾ ਮਿਸਤਰੀ ਤੋਂ, ਦੋ ਲੱਖ ਰੁਪਈਆ ਸਾਨੂੰ ਫਰਸ਼ ਵਾਸਤੇ ਚਾਹੀਦਾ ਗਾ। ਕੁਰਸੀਆਂ ਚਾਹੀਦੀਆਂ, ਪੰਜ ਸੌ ਕੁਰਸੀ ਦੀ ਗੈਲਰਿੰਗ ਹੈ ਇਹਦੇ ਵਿੱਚ, ਸਾਨੂੰ ਢਾਈ ਲੱਖ ਦੇ ਕਰੀਬ ਜੇ ਪੰਜ ਸੌ ਦੇ ਹਿਸਾਬ ਨਾਲ ਇੱਕ ਕੁਰਸੀ ਆਉਂਦੀ ਆ, ਕੋਈ ਮਹਿੰਗੀ ਸਸਤੀ ਉਸ ਹਿਸਾਬ ਨਾਲ ਜਿਹੜੀ ਇਹਦੀ ਕੀਮਤ ਆ ਘੱਟ ਵੱਧ ਸਕਦੀ ਹੈ। ਅਸੀਂ ਐਸਟੀਮੇਟ ਵਜੋਂ ਢਾਈ ਲੱਖ ਰੁਪਈਆ ਕੁਰਸੀਆਂ ਦਾ ਲਾਇਆ ਗਾ, ਉਹ ਸਾਨੂੰ ਚੀਜ਼ ਦੀ ਲੋੜ ਆ ਗਈ। ਦਰਵਾਜ਼ੇ ਤਾਕੀਆਂ, ਦੋ ਕੁ ਦਰਵਾਜ਼ੇ ਲੱਗ ਚੁੱਕੇ ਨੇ, ਬਾਕੀ ਦਰਵਾਜ਼ੇ ਤੇ ਤਾਕੀਆਂ ਦੀ ਲੋੜ ਆ ਸਾਨੂੰ ਇੱਕ ਲੱਖ ਰੁਪਈਆ ਉਹਦੇ ਲਈ ਸਾਨੂੰ ਲੋੜ ਹੈ। ਥੱਲੇ ਮੈਟ ਸੱਤਰ ਹਜ਼ਾਰ ਰੁਪਈਆ ਮੈਟ ਤੇ ਖਰਚਾ ਆਉਣਾਗਾ। ਰੰਗ ਰੋਗਣ ਦੀ ਲੋੜ ਆ, ਇੱਕ ਲੱਖ ਰੁਪਈਏ ਦਾ ਖਰਚਾ ਰੰਗ ਰੋਗਣ ਦਾ ਗਾ। ਜਿਹੜੀ ਸੀਲਿੰਗ ਹੁੰਦੀ ਆ ਉੱਪਰ ਸ਼ੈੱਡਾਂ ਦੇ ਵੀ ਸ਼ੈੱਡ ਤਪਦਾ ਗਾ ਗਰਮੀ ਦੇ ਵਿੱਚ, ਉਹ ਤੇ ਜਾਂ ਕੋਈ ਕੱਪੜੇ ਦੀ ਸੀਲਿੰਗ ਹੋ ਜੇ ਜਾਂ ਪੀਓਪੀ ਸੀਲਿੰਗ ਦੀ ਲੋੜ ਆ ਸਾਨੂੰ। ਇਹ ਸਾਡੀਆਂ ਲੋੜਾਂ ਨੇ। ਅਸੀਂ ਬੇਨਤੀ ਕਰਦੇ ਹਾਂ ਜਿੱਥੋਂ ਤੱਕ ਵੀ ਸਾਡੀ ਆਵਾਜ਼ ਜਾਂਦੀ ਆ, ਜਾਂ ਕੋਈ ਰਾਜਨੀਤਿਕ ਪਾਰਟੀ ਜਾਂ ਕੋਈ ਰਾਜਨੀਤਿਕ ਧਾਰਮਿਕ ਜੋ ਵੀ ਸਾਨੂੰ ਦਾਨ ਕਰਨਾ ਚਾਹੁੰਦੇ ਆ, ਕਮੇਟੀ ਦੇ ਨਾਲ ਸੰਪਰਕ ਕਰਨ। ਅਸੀਂ ਇੱਕ ਚੀਜ਼ ਹੋਰ ਤੁਹਾਡੇ ਧਿਆਨ ਦੇ ਵਿੱਚ ਲਿਆਉਣੀ ਚਾਹੁੰਦੇ ਆ। ਹੁਣ ਆਹ ਦਿਨਾਂ ਦੇ ਵਿੱਚ ਜਿਵੇਂ ਵੋਟਾਂ ਚੱਲਦੀਆਂ ਨੇ, ਵੋਟਾਂ ਵਾਲਿਆਂ ਨੂੰ ਫੰਡ ਦੇਣ ਦੀ ਬਜਾਏ ਤੁਸੀਂ ਆਪੋ ਆਪਣੇ ਪਿੰਡਾਂ ਦੇ ਵਿੱਚ ਧਾਰਮਿਕ ਸਥਾਵਾਂ ਥਾਵਾਂ ਤੇ ਜਾਂ ਜਿੱਥੇ ਵੀ ਕੋਈ ਚੰਗੇ ਥਾਂ ਪੈਸਾ ਲੱਗਦਾਗਾ, ਜਿਵੇਂ ਸਾਡੇ ਪਿੰਡ ਦੇ ਨੌਜਵਾਨਾਂ ਨੇ ਹੰਬਲਾ ਮਾਰਿਆਗਾ ਇਹ ਗਰੀਬ ਲੜਕੀਆਂ ਦੇ ਵਿਆਹਾਂ ਲਈ। ਇਕੱਲੇ ਗਰੀਬ ਨਹੀਂ ਕਹਿ ਸਕਦੇ, ਕੋਈ ਅਮੀਰ ਵੀ ਕਰ ਸਕਦਾ। ਕਿਸੇ ਦੇ ਜਗ੍ਹਾ ਘੱਟ ਆ, ਹੁਣ ਵਿਆਹਾਂ ਜਾਗੋ ਕੱਢਣੀ ਆ ਕਿਸੇ ਨੇ, ਇੱਥੇ ਆ ਕੇ ਜਾਗੋ ਕੱਢ ਸਕਦਾ। ਕੋਈ ਹੋਰ ਕੋਈ ਨਿੱਕਾ ਮੋਟਾ ਰਿੰਗ ਸਰਮਣੀ ਕਰਨੀ ਆ ਕਿਸੇ ਨੇ, ਕੋਈ ਆਪਣੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ ਕਰਨਾ ਤਾਂ ਇਸ ਜਗ੍ਹਾ ਤੇ ਆ ਕੇ ਪ੍ਰੋਗਰਾਮ ਕਰ ਸਕਦਾਗਾ। ਤੇ ਅਸੀਂ ਚਾਹੁੰਦੇ ਆ ਕਿ ਲੀਡਰਾਂ ਮਗਰ ਤੇਲ ਮਚਾਉਣ ਦੀ ਬਜਾਏ ਆਪੋ ਆਪਣੇ ਪਿੰਡਾਂ ਦੇ ਵਿੱਚ ਤੁਸੀਂ ਇਹੋ ਜਿਹੇ ਹੰਬਲੇ ਮਾਰੋ, ਜਿਹੜੀਆਂ ਚੀਜ਼ਾਂ ਪਿੰਡ ਦੇ ਵਿੱਚ ਲੋੜੀਂਦੀਆਂ ਨੇ। ਤੁਹਾਨੂੰ ਪਤਾ ਕਿ ਸੱਤਰ ਸਾਲਾਂ ਦੇ ਵਿੱਚ ਲੀਡਰਾਂ ਨੇ ਕੁਝ ਨਹੀਂ ਕੀਤਾਗਾ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਜਿਹੜੇ ਵੀ ਸਾਡੇ ਪਿੰਡ ਦੇ ਨਗਰ ਨਿਵਾਸੀ ਨੇ, ਕੋਈ ਦੇਸਾਂ ਵਿਦੇਸਾਂ ਦੇ ਵਿੱਚ ਨੇ ਜਾਂ ਕੋਈ ਉੱਚ ਅਹੁਦਿਆਂ ਤੇ ਨੇ ਜਾਂ ਕੋਈ ਸਰਦੇ ਫਿਰਦੇ ਸਰਦੇ ਸਰਦੇ ਘਰ ਨੇ, ਜਿਹੜੇ ਕੋਈ ਚੰਗੇ ਜ਼ਮੀਨ ਜਾਇਦਾਦਾਂ ਦੇ ਮਾਲਕ ਨੇ, ਉਹਨਾਂ ਨੂੰ ਵੀ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ। ਮੈਂ ਆਪਣੇ ਵੱਲੋਂ ਵੀ ਕਰਦਾ ਤੇ ਮੇਰੇ ਨਾਲ ਜਿਹੜੇ ਸਾਥੀ ਖੜੇ ਨੇ ਇਹਨਾਂ ਵੱਲੋਂ ਵੀ ਅਪੀਲ ਹੈ ਕਿ ਇਹ ਜਿਹੜੀ ਸੰਸਥਾ ਨੂੰ ਅਸੀਂ ਬਹੁਤ ਵਧੀਆ ਢੰਗ ਦੇ ਨਾਲ ਚਲਾ ਸਕੀਏ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਵੀ ਵਧੀਆ, ਇੱਥੇ ਪਹਿਲਾਂ ਵੀ ਪੰਦਰਾਂ ਤੋਂ ਵੀਹ ਪ੍ਰੋਗਰਾਮ ਜਿਹੜੇ ਹੋ ਚੁੱਕੇ ਨੇ, ਦਸ ਤਾਂ ਵਿਆਹ ਦੇ ਪ੍ਰੋਗਰਾਮ ਹੋ ਗਏ, ਬਾਕੀ ਹੋਰ ਜੇ ਕਿਸੇ ਨੇ ਜਗਰਾਤਰਾ ਕਰਾਉਣਾ, ਕੋਈ ਹੋਰ ਕੋਈ ਨਿੱਕੇ ਮੋਟੇ ਪ੍ਰੋਗਰਾਮ ਕਰਾਉਣੇ ਆ, ਉਹ ਤੁਸੀਂ ਕਰਵਾ ਸਕਦੇ ਹੋ। ਕਿਸੇ ਵੀ ਚੀਜ਼ ਦਾ ਕੋਈ ਖਰਚਾ ਨਹੀਂ ਲਿਆ ਜਾਂਦਾ, ਸਿਰਫ ਇਕੱਲਾ ਬਿਜਲੀ ਦਾ ਖਰਚਾ ਗਾ ਕੋਈ ਦੋ ਕੁ ਹਜ਼ਾਰ ਰੁਪਈਏ ਦੇ ਲਗਭਗ, ਕਿਉਂਕਿ ਪੱਖੇ ਚੱਲਦੇ ਨੇ, ਕੂਲਰ ਚੱਲਦੇ ਨੇ, ਇਕੱਲਾ ਉਹ ਖਰਚਾ ਗਾ ਦੋ ਕੁ ਹਜ਼ਾਰ ਰੁਪਈਆ, ਬਾਕੀ ਬਿਲਕੁਲ ਫ੍ਰੀ ਹੈਗਾ ਕੋਈ ਵੀ ਕਰਾਉਣਾ ਚਾਹੁੰਦਾ ਗਾ।
ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਨਾਲ ਇਹ ਕਮੇਟੀ ਖੜੀ ਆ, ਕਮੇਟੀ ਦੇ ਨਾਲ ਸੰਪਰਕ ਕਰਿਓ। ਅਸੀਂ ਨੰਬਰ ਪਾ ਦਾਂਗੇ ਉੱਪਰ, ਉਹ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਜੇ ਦਾਨ ਦੇਣਾ ਚਾਹੁੰਦੇ ਹੋ ਤਾਂ ਜਰੂਰ ਆਪਣਾ ਯੋਗਦਾਨ ਪਾਇਓ। ਧੰਨਵਾਦ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।